ਕਮਲਜੀਤ ਸਿੰਘ ਬਰਾੜ ਆਪਣੇ ਲਈ ਮੀਟਿੰਗਾਂ ਕਰ ਰਹੇ ਆ, ਦਰਸ਼ਨ ਸਿੰਘ ਬਰਾੜ ਲਈ ਕਰ ਰਹੇ ਜਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਲਾ ਰਹੇ ਆ?
ਤੇ ਦਰਸ਼ਨ ਸਿੰਘ ਬਰਾੜ ਤੇ ਕਮਲਜੀਤ ਸਿੰਘ ਬਰਾੜ 'ਚ ਫਰਕ ਕੀ ਆ?
ਕਿਉਂਕਿ ਦਰਸ਼ਨ ਸਿੰਘ ਬਰਾੜ ਕਾਂਗਰਸ ਪਾਰਟੀ, ਤੁਸੀਂ ਕਾਂਗਰਸ ਚੋਂ ਬਾਹਰ।
ਮੇਰਾ ਬਾਪੂ ਆ ਪਹਿਲਾਂ, ਉਸ ਤੋਂ ਬਾਅਦ ਉਹ ਕਾਂਗਰਸੀ ਆ। ਤੁਹਾਡੇ ਪਿਤਾ ਜੀ ਦਾ ਕੀ ਨਾਂ ਹੈ?
ਮੇਰਾ ਬਲਵਿੰਦਰ ਸਿੰਘ ਹੈ ਜੀ।
ਸਰਦਾਰ ਬਲਵਿੰਦਰ ਸਿੰਘ ਤੇ ਸਰਦਾਰ ਜਗਤਾਰ ਸਿੰਘ 'ਚ ਕੋਈ ਫਰਕ ਮੰਨਦੇ ਹੋ?
ਪਰ ਤੁਸੀਂ ਕਾਂਗਰਸ ਚੋਂ ਬਾਹਰ ਜੀ।
ਹੈਗਾ ਫਰਕ ਕੋਈ? ਹੈਗਾ ਫਰਕ ਕੋਈ? ਕਾਂਗਰਸ 'ਚੋਂ ਬਾਹਰ ਆ, ਲੋਕਾਂ ਦੇ ਦਿਲਾਂ 'ਚ ਤਾਂ ਨਹੀਂ ਬਾਹਰ।
ਦੂਸਰੀ ਧਿਰ ਬਾਰੇ ਤੁਸੀਂ ਅੱਜ ਬੋਲੇ ਆ, ਕੀ ਕਹਿਣਾ ਚਾਹੁੰਦੇ ਹੋ?
ਕਿਹੜੀ ਧਿਰ?
ਨਾਲ ਆਊਗੀ ਜੀ ਜਿਹੜੀ ਕਾਂਗਰਸ ਦਾ ਦੂਜਾ ਗਰੁੱਪ ਬਣਿਆ।
ਕੋਈ ਧਿਰ, ਕੋਈ ਧਿਰ ਨਹੀਂ ਇੱਥੇ, ਕੋਈ ਗਰੁੱਪ ਨਹੀਂ ਇੱਥੇ, ਕੋਈ ਗਰੁੱਪ ਨਹੀਂ ਹੈਗਾ। ਉਸ ਬੰਦੇ ਨਾਲ ਬਹਿਣਾ, ਗੱਲ ਕਰਨੀ ਕਦਾਚਿਤ ਵੀ ਮਨਜ਼ੂਰ ਨਹੀਂ, ਕਿਉਂਕਿ ਮੇਰੀ ਉਹਨਾਂ ਨਾਲ ਨਿੱਜੀ ਲੜਾਈ ਨਹੀਂ, ਮੇਰੀ ਲੜਾਈ ਸੀ ਧਰਮ ਦੀ, ਕਿਉਂਕਿ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਖਿਲਾਫ ਜ਼ਹਿਰ ਸੁੱਟਦਾ ਸੀ। ਬੰਦੇ ਤੇ 19 ਪਰਚੇ ਨਸ਼ੇ ਦੇ ਆ। ਬਾਘੇ ਪੁਰਾਣੇ ਦਾ ਐਮਐਲਏ ਉਹਨੂੰ ਐਂ ਜੱਫੀਆਂ ਪਾ ਪਾ ਕੇ ਐਂ ਫੋਟੋਆਂ ਖਿਚਾ ਰਿਹਾ, ਇੱਕ ਨਹੀਂ ਕਈ ਫੋਟੋਆਂ ਆਈਆਂ। ਇਨਕਲਾਬ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਹੈ, ਲੋਕਾਂ ਨੂੰ ਜਗਾ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ। ਜਿਹੜੇ ਸਰਦਾਰ ਦਰਸ਼ਨ ਸਿੰਘ ਬਰਾੜ ਦੇ ਕੀਤੇ ਹੋਏ ਕੰਮ, ਲਿਆਂਦੀਆਂ ਹੋਈਆਂ ਗ੍ਰਾਂਟਾਂ ਦੇ ਉੱਤੇ ਨੀਂਹ ਪੱਥਰ ਆਪਦੇ ਲਾਈ ਜਾਂਦੇ ਆ। ਇਹ ਮਕਸਦ ਆ ਇਹਨਾਂ ਨੂੰ ਬਾਹਰ ਕੱਢਣਾ ਪੰਜਾਬ ਚੋਂ ਗਦਾਰਾਂ ਨੂੰ। ਦਿੱਲੀ ਤੋਂ ਲਿਆ ਲਿਆ ਬੰਦੇ ਲਾਈ ਜਾਂਦੇ ਆ। ਪੰਜਾਬ ਦੇ ਸੂਰਮੇ ਯੋਧਿਆਂ ਦੀ ਧਰਤੀ ਹੈ, ਇੱਥੇ ਪੜ੍ਹੇ ਲਿਖੇ ਲੋਕ ਜੰਮੇ ਆ, ਪੈਦਾ ਹੋਏ ਆ, ਤੇ ਉਹਨਾਂ ਨੂੰ ਕਿਉਂ ਨਹੀਂ ਉਹਦੇ ਰੁਤਬੇ ਦਿੱਤੇ ਜਾਂਦੇ? ਆ ਪੁੱਛ ਇਹਨਾਂ ਨੂੰ, ਕਿਸੇ ਦਾ ਭੋਗ ਛੱਡਿਆ ਹੋਵੇ, ਕਿਸੇ ਦਾ ਦੁੱਖ ਛੱਡਿਆ ਹੋਵੇ, ਕਿਸੇ ਦਾ ਸੁੱਖ ਛੱਡਿਆ ਹੋਵੇ, ਛੱਡਿਆ ਹੀ ਨਹੀਂ। ਸਿਆਸੀ ਤੌਰ ਤੇ ਲਾਮਬੰਦਗੀ ਹੁਣ ਸ਼ੁਰੂ ਕੀਤੀ ਆ। ਇਹ ਤਾਂ ਸਿਰਫ ਇੱਕ ਦੱਸਿਆ ਹੀ ਆ, ਟ੍ਰੇਲਰ ਆ, ਸ਼ੁਰੂ ਕੀਤਾ ਕੰਮ। ਫਿਲਮ ਦਿਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India TV ਵੇਖ ਰਹੇ ਹੋ। ਮੈਂ ਇਸ ਟਾਈਮ ਪਿੰਡ ਰਾਜਾਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਕਮਲਜੀਤ ਸਿੰਘ ਬਰਾੜ ਦੇ ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ ਆ। ਜਿਹੜਾ ਲਗਾਤਾਰ ਜਿਹੜਾ ਮੀਟਿੰਗਾਂ ਦਾ ਦੌਰ ਚੱਲ ਰਿਹਾ ਵੱਖ-ਵੱਖ ਪਿੰਡਾਂ ਦੇ ਵਿੱਚ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਆ, ਗੱਲਬਾਤ ਕਰਦੇ ਆ। ਬਰਾੜ ਸਾਹਿਬ, ਕਿਹੜੇ ਮਕਸਦ ਨੂੰ ਲੈ ਕੇ ਜਿਹੜੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ, ਅੱਜ ਰਾਜਾਂ ਦੇ ਪਿੰਡ 'ਚ ਪਹੁੰਚੇ?
ਮਕਸਦ ਤਾਂ ਬਹੁਤ ਵੱਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਕਸਦ ਬਹੁਤ ਵੱਡੇ ਆ ਜੀ। ਲੋਕਾਂ ਨਾਲ ਠੱਗੀ ਹੋਈ ਆ, ਲੋਕਾਂ ਨਾਲ ਧੋਖਾ ਹੋਇਆ ਹੈ, ਇਨਕਲਾਬ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਹੈ, ਲੋਕਾਂ ਨੂੰ ਜਗਾ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਕਿ ਇਹਨਾਂ ਝੂਠੇ ਨਕਲੀ ਇਨਕਲਾਬੀਆਂ ਦੇ ਖਿਲਾਫ ਲਾਮਬੰਦ ਹੋਈਏ, ਖੜੇ ਹੋਈਏ। ਜਿਹੜੇ ਸਰਦਾਰ ਦਰਸ਼ਨ ਸਿੰਘ ਬਰਾੜ ਦੇ ਕੀਤੇ ਹੋਏ ਕੰਮ, ਲਿਆਂਦੀਆਂ ਹੋਈਆਂ ਗ੍ਰਾਂਟਾਂ ਦੇ ਉੱਤੇ ਨੀਂਹ ਪੱਥਰ ਆਪਦੇ ਲਾਈ ਜਾਂਦੇ ਆ। ਇਹ ਮਕਸਦ ਆ ਇਹਨਾਂ ਨੂੰ ਬਾਹਰ ਕੱਢਣਾ ਪੰਜਾਬ ਚੋਂ ਗਦਾਰਾਂ ਨੂੰ। ਇਹ ਗਦਾਰਾਂ ਦਾ ਟੋਲਾ ਕਾਬਜ ਹੋ ਗਿਆ, ਉਹ ਦਿੱਲੀ ਤੋਂ ਲਿਆ ਲਿਆ ਬੰਦੇ ਲਾਈ ਜਾਂਦੇ ਆ। ਪੰਜਾਬ ਦੇ ਸੂਰਮੇ ਯੋਧਿਆਂ ਦੀ ਧਰਤੀ ਹੈ, ਇੱਥੇ ਪੜ੍ਹੇ ਲਿਖੇ ਲੋਕ ਜੰਮੇ ਆ, ਪੈਦਾ ਹੋਏ ਆ, ਤੇ ਉਹਨਾਂ ਨੂੰ ਕਿਉਂ ਨਹੀਂ ਉਹਦੇ ਰੁਤਬੇ ਦਿੱਤੇ ਜਾਂਦੇ ਜਿਹੜੇ ਸਰਕਾਰੀ ਵੱਡੇ ਵੱਡੇ ਅਹੁਦੇ ਆ? ਕਿਉਂਕਿ ਪੰਜਾਬ ਵਾਲਿਆਂ ਨੇ ਗਦਾਰੀ ਨਹੀਂ ਕਰਨੀ, ਉਹ ਦਿੱਲੀ ਵਾਲੇ ਗਦਾਰ, ਉਹਨਾਂ ਨੇ ਗਦਾਰੀਆਂ ਕਰਨੀਆਂ।
ਬਰਾੜ ਸਾਹਿਬ, ਇੱਕ ਗੱਲ ਚੱਲ ਰਹੀ ਹੈ ਹਲਕੇ ਦੇ ਵਿੱਚ, ਉਹ ਕਹਿੰਦੇ ਕਮਲਜੀਤ ਸਿੰਘ ਬਰਾੜ ਮੀਟਿੰਗ ਇਸ ਕਰਕੇ ਕਰਨ ਲੱਗਿਆ ਕਿਉਂਕਿ ਉਹਨਾਂ ਦੀ ਪ੍ਰਤਾਪ ਸਿੰਘ ਬਾਜਵਾ ਨਾਲ ਤੇ ਰਾਜਾ ਵੜਿੰਗ ਨਾਲ ਜਿਹੜੀ ਗੱਲਬਾਤ ਆ ਫਾਈਨਲ ਹੋ ਚੁੱਕੀ ਆ, ਕਹਿੰਦੇ ਟਿਕਟ ਵੀ ਕਮਲਜੀਤ ਸਿੰਘ ਬਰਾੜ ਲੜਨਗੇ। ਕਿੰਨੀ ਕੁ ਸੱਚਾਈ ਆ, ਕਿੱਥੇ ਤੱਕ ਗੱਲ ਪਹੁੰਚੀ ਹਜੇ ਤੱਕ?
ਜਿਹੜੇ ਬੰਦੇ ਦਾ ਤੂੰ ਨਾਂ ਲਿਆ ਨਾ, ਉਸ ਬੰਦੇ ਨਾਲ ਬਹਿਣਾ, ਗੱਲ ਕਰਨੀ ਕਦਾਚਿਤ ਵੀ ਮਨਜ਼ੂਰ ਨਹੀਂ, ਕਿਉਂਕਿ ਮੇਰੀ ਉਹਨਾਂ ਨਾਲ ਨਿੱਜੀ ਲੜਾਈ ਨਹੀਂ, ਮੇਰੀ ਲੜਾਈ ਸੀ ਧਰਮ ਦੀ, ਕਿਉਂਕਿ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਖਿਲਾਫ ਜ਼ਹਿਰ ਸੁੱਟਦਾ ਸੀ ਉਹ, ਮੈਂ ਉਹਨੂੰ ਰੋਕਦਾ ਸੀ, ਇਸੇ ਕਰਕੇ ਉਹਨੇ ਪਾਰਟੀ ਚੋਂ ਕਢਾਈ। ਮੈਂ ਉਸ ਬੰਦੇ ਨਾਲ ਬਹਿ ਕੇ ਯਾਰ ਫਿਰ ਮੇਰਾ ਕਰੈਕਟਰ ਕਿਰਦਾਰ ਕੀ ਰੱਖੂ ਮੈਨੇ?
ਰੁਤਬਾ ਹੀ ਮੈਨੇ ਰੱਖ ਲਿਆ ਨਾ ਫਿਰ ਮੈਨੂੰ ਰੁਤਬੇ ਦੀ ਲੋੜ ਹੁੰਦੀ ਤਾਂ ਮੈਂ 2 ਸਾਲ ਦਾ ਤਾਂ ਮੇਰੇ ਮਗਰ ਸਾਰੇ ਵਰਕਰ ਪਏ ਹੋਏ ਆ, ਇਹ ਤੂੰ ਸ਼ਾਮਲ ਹੋ, ਸ਼ਾਮਲ ਹੋ। ਮੈਂ ਕਿਉਂ ਨਹੀਂ ਹੋਇਆ ਸ਼ਾਮਲ ਫਿਰ? ਜੇ ਮੈਨੂੰ ਰੁਤਬੇ ਦੀ ਭੁੱਖ ਹੁੰਦੀ ਤਾਂ ਮੈਂ ਉਦੋਂ ਦਾ ਸ਼ਾਮਲ ਹੋ ਜਾਂਦਾ। ਔਰ ਇਹ ਅਸੀਂ ਸਿੱਖਿਆ ਨਹੀਂ, ਇਹੀ ਤਾਂ ਮੈਂ ਪਹਿਲਾਂ ਗੱਲ ਕਰਕੇ ਹਟਿਆ। ਪਾਤਸ਼ਾਹ ਨੇ ਕਿਰਦਾਰ ਬਖਸ਼ਿਆ, ਉਹਨੇ ਬਚਾ ਕੇ ਰੱਖਿਆ, ਉਹਨੇ ਬਚਾ ਕੇ ਰੱਖਣਾ। ਇਹ ਨਹੀਂ ਸਿੱਖਿਆ ਕਦੇ ਵੀ, ਨਾ ਮੇਰੇ ਬਾਪ ਨੇ ਨਾ ਮੇਰੇ ਦਾਦੇ ਨੇ ਸਾਨੂੰ ਸਿਖਾਇਆ ਹੀ ਨਹੀਂ ਪੁੱਤ ਕਿ ਨਿੱਜਤ ਪ੍ਰਸਤੀ ਦੀ ਖਾਤਰ, ਨਿੱਜੀ ਅਹੁਦੇ ਰੁਤਬੇ, ਨਿੱਜੀ ਲਾਲਚਾਂ ਦੀ ਖਾਤਰ ਕਿਸੇ ਮੂਹਰੇ ਹੱਥ ਬੰਨ੍ਹ ਲਏ। ਹਾਂ, ਇਹਨਾਂ ਖਾਤਰ ਮੈਨੂੰ ਕਿਸੇ ਮੂਹਰੇ ਝੁਕਣਾ ਪਿਆ, ਕਿਸੇ ਨੂੰ ਕਿਸੇ ਦੀ ਗੱਲ ਬੋਲ ਕੋਲ ਸੁਣਨੇ ਪਏ ਤਾਂ ਮੈਂ ਸੁਣ ਸਕਦਾ, ਪਰ ਜਿਹੜੇ ਬੰਦੇ ਦੀ ਤੁਸੀਂ ਗੱਲ ਕੀਤੀ ਹੈ ਕਿ ਉਹਦੇ ਨਾਲ ਬਹਿ ਗਏ, ਕਦੇ ਚਿੱਤ ਨਹੀਂ, ਕਦੇ ਨਹੀਂ ਬੈਠੂ ਕਮਲਜੀਤ ਸਿੰਘ ਉਹਦੇ ਨਾਲ, ਕਦੇ ਕਮਲਜੀਤ ਸਿੰਘ ਨੂੰ ਉਹਦੇ ਨਾਲ ਖੜਾ ਵੀ ਨਹੀਂ ਦੇਖੋਗੇ, ਬੈਠਣਾ ਤਾਂ ਛੱਡੋ।
ਬਰਾੜ ਸਾਹਿਬ, ਕਮਲਜੀਤ ਸਿੰਘ ਬਰਾੜ ਆਪਣੇ ਲਈ ਮੀਟਿੰਗਾਂ ਕਰ ਰਹੇ ਆ, ਦਰਸ਼ਨ ਸਿੰਘ ਬਰਾੜ ਲਈ ਕਰ ਰਹੇ ਜਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਲਾ ਰਹੇ ਆ?
ਤੇ ਦਰਸ਼ਨ ਸਿੰਘ ਬਰਾੜ ਤੇ ਕਮਲਜੀਤ ਸਿੰਘ ਬਰਾੜ 'ਚ ਫਰਕ ਕੀ ਆ?
ਕਿਉਂਕਿ ਦਰਸ਼ਨ ਸਿੰਘ ਬਰਾੜ ਕਾਂਗਰਸ ਪਾਰਟੀ, ਤੁਸੀਂ ਕਾਂਗਰਸ ਚੋਂ ਬਾਹਰ।
ਮੇਰਾ ਬਾਪੂ ਆ ਪਹਿਲਾਂ, ਉਸ ਤੋਂ ਬਾਅਦ ਉਹ ਕਾਂਗਰਸੀ ਆ। ਤੁਹਾਡੇ ਪਿਤਾ ਜੀ ਦਾ ਕੀ ਨਾਂ ਹੈ?
ਮੇਰਾ ਬਲਵਿੰਦਰ ਸਿੰਘ ਹੈ ਜੀ।
ਸਰਦਾਰ ਬਲਵਿੰਦਰ ਸਿੰਘ ਤੇ ਸਰਦਾਰ ਜਗਤਾਰ ਸਿੰਘ 'ਚ ਕੋਈ ਫਰਕ ਮੰਨਦੇ ਹੋ?
ਪਰ ਤੁਸੀਂ ਕਾਂਗਰਸ ਚੋਂ ਬਾਹਰ
ਹੈਗਾ ਫਰਕ ਕੋਈ? ਹੈਗਾ ਫਰਕ ਕੋਈ? ਕਾਂਗਰਸ 'ਚੋਂ ਬਾਹਰ ਆ, ਲੋਕਾਂ ਦੇ ਦਿਲਾਂ 'ਚ ਤਾਂ ਨਹੀਂ ਬਾਹਰ। ਆਹ ਥਾਂ ਬਣੀ ਦਿਸਦੀ ਨਹੀਂ ਲੋਕਾਂ ਦੇ ਦਿਲਾਂ 'ਚ? ਇੱਥੇ ਐਮਐਲਏ ਦੀਆਂ ਫੋਟੋ ਚੱਕੋ, ਪੋਸਟਾਂ ਪੜੋ ਮੌਜੂਦਾ ਐਮਐਲਏ ਦੀਆਂ, ਝਾੜੂ ਵਾਲੇ ਦੀਆਂ, ਕਿਸੇ ਦੀਆਂ ਵੀ। ਇੰਨੀ ਸੰਗਤ ਆਉਂਦੀ ਕਿਸੇ ਇਕੱਠ 'ਚ? ਇਹ ਪਿਆਰ ਆ, ਇਹ ਥਾਂ ਬਣਾਇਆ ਦਿਲਾਂ 'ਚ, ਉਹਦੀ ਰਹਿਮਤ ਨਾਲ, ਇਹਨਾਂ ਦੇ ਸਾਥ ਦੇ ਨਾਲ। ਪਰ ਇਹ ਬਣਿਆ ਰਹਿਣਾ ਹੈ। ਇਹੀ ਖੱਟਿਆ, ਇਹੀ ਕਮਾਈ ਆ। ਦੂਜੇ ਵਾਂਗੂ ਲੀਡਰਾਂ ਵਾਂਗੂ ਪੈਸੇ ਨਹੀਂ ਇਕੱਠੇ ਕੀਤੇ, ਧਨ ਦੌਲਤ ਨਹੀਂ ਕਮਾਇਆ ਦੁਨਿਆਵੀ, ਆਹ ਕਮਾਈ ਆ, ਬੰਦੇ ਕਮਾਈ ਆ, ਲੋਕ ਕਮਾਈ ਆ, ਇਹਨਾਂ ਦੇ ਸਾਥ ਦੇ ਨਾਲ ਹੀ ਹਰ
ਬਰਾੜ ਸਾਹਿਬ, ਕਿਹੋ ਜਿਹਾ ਹੰਗਾਰਾ ਮਿਲ ਰਿਹਾ ਜਦੋਂ ਤੁਸੀਂ ਅੱਜ ਬਾਹਰ ਨਿਕਲੇ ਹੋ? ਕਿਉਂਕਿ ਬਰਾੜ ਸਾਹਿਬ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਆ, ਕਿਵੇਂ ਹੰਗਾਰਾ ਕਿਵੇਂ ਮਿਲਿਆ ਜੋ ਲੋਕਾਂ 'ਚ ਆਏ?
ਛੋਟੇ ਵੀਰ ਅੰਦਰ ਵੜੇ ਹੀ ਨਹੀਂ ਕਦੇ। ਆ ਪੁੱਛ ਇਹਨਾਂ ਨੂੰ, ਕਿਸੇ ਦਾ ਭੋਗ ਛੱਡਿਆ ਹੋਵੇ, ਕਿਸੇ ਦਾ ਦੁੱਖ ਛੱਡਿਆ ਹੋਵੇ, ਕਿਸੇ ਦਾ ਸੁੱਖ ਛੱਡਿਆ ਹੋਵੇ, ਛੱਡਿਆ ਹੀ ਨਹੀਂ। ਸਿਆਸੀ ਤੌਰ ਤੇ ਲਾਮਬੰਦਗੀ ਹੁਣ ਸ਼ੁਰੂ ਕੀਤੀ ਆ। ਪਹਿਲਾਂ ਪਿੰਡ ਸੁਖਾਨੰਦ ਸੀ, ਫਿਰ ਵੈਰੋਕੇ, ਹੁਣ ਰਾਜਿਆਂ ਨੇ ਆ ਗਏ, ਅਗਲਾ ਕੋਈ ਹੋਰ ਹੋਊਗਾ। ਹੁਣ ਮੈਨੂੰ ਫੋਨ ਆਉਂਦੇ ਪਿੰਡਾਂ 'ਚੋਂ, ਬਾਈ ਸਾਡੇ ਵੀ ਕਰ ਮੀਟਿੰਗ, ਬਾਈ ਸਾਡੇ ਵੀ ਕਰ। ਮੈਂ ਚਾਹੁੰਦਾ ਕਿ ਕੰਮ ਦੀ ਰੁੱਤ ਆ, ਲੋਕਾਂ ਦੇ ਕੰਮ ਨਾ ਛੁੱਟਣ, ਹਨਾ। ਸਿਆਸਤ ਤਾਂ ਚੱਲਦੀ ਰਹਿਣੀ ਆ, ਸਮਾਂ ਬਹੁਤ ਹੈਗਾ ਹਜੇ। ਇਹ ਤਾਂ ਸਿਰਫ ਇੱਕ ਦੱਸਿਆ ਹੀ ਆ, ਟ੍ਰੇਲਰ ਆ, ਸ਼ੁਰੂ ਕੀਤਾ ਕੰਮ। ਫਿਲਮ ਦਿਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਨੂੰ ਦੱਸਾਂਗੇ ਲੋਕ ਕਿੰਨੇ ਨਾਲ ਆ। ਬਹੁਤ ਸਾਰੇ ਸਰਪੰਚ ਜਿਹੜੇ ਮੌਜੂਦਾ ਨੇ, ਉਹ ਚਾਹੇ ਕਿਸੇ ਜਮਾਤ ਦੇ ਹੋਣ, ਉਹ ਸਾਰੇ ਫੋਨ ਕਰਕੇ ਆਪ ਕਹਿੰਦੇ ਆ ਕਿ ਬਾਈ ਜੇ ਤੂੰ ਇਲੈਕਸ਼ਨ ਲੜੇਂਗਾ ਅਸੀਂ ਤੇਰੇ ਨਾਲ ਤੁਰਾਂਗੇ, ਅਸੀਂ ਧਿਰ ਨਹੀਂ ਵੇਖਣੀ। ਟੋਟਲ ਜਿਹੜੇ NRI ਭਰਾ ਨੇ ਆਪਣੇ ਇਲਾਕੇ ਦੇ, ਉਹਨਾਂ ਦੇ ਹਰੇਕ ਦਾ ਫੋਨ ਆਇਆ ਮੈਨੂੰ, ਕਹਿੰਦੇ ਯਾਰ ਕਮਲਜੀਤ ਬਾਈ ਅਸੀਂ ਕਦੇ ਤੁਹਾਨੂੰ ਵੋਟ ਨਾ ਪਾਈ ਸੀ ਤੇ ਨਾ ਪਾਉਣੀ ਸੀ। ਚਾਹੇ ਉਹ ਕਿਸੇ ਕੰਟਰੀ 'ਚ ਬੈਠਾ ਕੋਈ NRI ਭਰਾ, ਚਾਹੇ ਕੈਨੇਡਾ, ਅਮਰੀਕਾ, ਯੂਰਪ ਕਿਤੇ ਬੈਠਾ, ਉਹ ਕਹਿੰਦੇ ਅਸੀਂ ਅੱਜ ਇਹ ਮਨ 'ਚ ਫੈਸਲਾ, ਹਰੇਕ ਨੇ ਕਿਹਾ ਵੀ ਅਸੀਂ ਫੈਸਲਾ ਕਰ ਲਿਆ, ਤੁਸੀਂ ਚੋਣ ਲੜੋਗੇ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ।
ਦੂਸਰੀ ਧਿਰ ਬਾਰੇ ਤੁਸੀਂ ਅੱਜ ਬੋਲੇ ਆ, ਕੀ ਕਹਿਣਾ ਚਾਹੁੰਦੇ ਹੋ?
ਕਿਹੜੀ ਧਿਰ?
ਨਾਲ ਆਊਗੀ ਜੀ ਜਿਹੜੀ ਕਾਂਗਰਸ ਦਾ ਦੂਜਾ ਗਰੁੱਪ ਬਣਿਆ।
ਕੋਈ ਧਿਰ ਨਹੀਂ ਇੱਥੇ, ਕੋਈ ਗਰੁੱਪ ਨਹੀਂ ਇੱਥੇ, ਕੋਈ ਗਰੁੱਪ ਨਹੀਂ ਹੈਗਾ। ਚਾਰ ਬੰਦੇ ਧੋਖੇ ਠੱਗੀਆਂ ਕਰਕੇ ਇਕੱਠੇ ਹੋ ਜਾਂਦੇ, ਗਰੁੱਪ ਬਣ ਜਾਂਦਾ। ਗਰੁੱਪ ਆ ਏ, ਆ ਲੋਕ ਜਿਹਦੇ ਨਾਲ ਇਹ ਗਰੁੱਪ ਹੁੰਦਾ। ਲੋਕ ਵੱਡੇ ਆ ਲੋਕਤੰਤਰ 'ਚ, ਲੋਕ ਸੱਚੇ ਆ, ਲੋਕ ਝੂਠੇ ਨਹੀਂ ਹੁੰਦੇ। ਸੱਚ ਖੜਾ ਹੈ ਨਾ, ਕੋਠੇ ਚੜ੍ਹ ਕੇ ਨੱਚ ਰਿਹਾ ਨਾ ਸੱਚ, ਆਈਂ ਨੱਚੋ ਕੋਠੇ ਚੜ੍ਹ ਕੇ ਸੱਚ। ਕੋਈ ਧੜਾ ਨਹੀਂ, ਕੋਈ ਗਰੁੱਪ ਨਹੀਂ। ਆਹੀ ਲੋਕਾਂ ਨੇ ਅੱਗੇ ਸਾਨੂੰ MLA ਬਣਾਇਆ, ਇਹੀ ਲੋਕਾਂ ਨੇ ਹੁਣ ਬਣਾਉਣਾ ਹੈ, ਇਹੀ ਲੋਕ ਨੇ। ਅਸੀਂ ਅੱਗੇ ਗੱਲ ਚੱਲਦੀ ਸੀ, ਮੈਂ ਨਾਂ ਨਹੀਂ ਲੈਂਦਾ, ਕਿ ਇੱਕ ਯਾਰ ਪਹਿਲਾਂ ਤੁਹਾਡੇ ਤੋਂ ਸਿਆਸਤਦਾਨ ਸੀਗਾ ਤੇ ਉਹ ਹਾਰ ਗਿਆ ਦੋ ਵਾਰੀ ਵੋਟਾਂ 'ਚ, ਕੀ ਉਹਨੂੰ ਢੰਗ ਨਹੀਂ ਸੀਗਾ?
ਉਹ ਸਾਨੂੰ ਇਹ ਸੀ, ਉਹ ਕੁਝ ਬੰਦਿਆਂ ਤੱਕ ਸੀਮਿਤ ਹੋ ਜਾਓਗੇ ਨਾ ਜਦੋਂ ਤੁਸੀਂ ਕੁਝ ਬੰਦਿਆਂ ਤੱਕ, ਚੰਦ ਬੰਦਿਆਂ ਤੱਕ, ਤਾਂ ਤੁਸੀਂ ਹਾਰੋਗੇ ਹੀ। ਜਦੋਂ ਤੁਸੀਂ ਲੋਕਾਂ ਨਾਲ ਜਾਓਗੇ, ਲੋਕਾਂ ਦੇ ਵਿੱਚ ਆਹ ਲੋਕ ਆ, ਇਹਨਾਂ 'ਚ ਤੁਸੀਂ ਦੇਖਿਆ ਬਹੁਤੇ ਆਮ ਲੋਕ ਨੇ, ਪੰਚ ਸਰਪੰਚ ਤਾਂ ਥੋੜ੍ਹੇ ਆ, ਆਮ ਲੋਕ ਨੇ। ਆਮ ਲੋਕਾਂ ਨਾਲ ਰਾਬਤਾ ਸਾਡਾ, ਆਮ ਲੋਕ ਸਾਡੀ ਪੂੰਜੀ ਆ, ਸਾਡਾ ਸਰਮਾਇਆ ਹੈ। ਤੇ ਇਹੀ ਲੀਡਰ ਦਾ ਸਰਮਾਇਆ ਹੋਣਾ ਚਾਹੀਦਾ। ਲੀਡਰ ਦਾ ਸਰਮਾਇਆ ਧਨ ਦੌਲਤ ਥੋੜ੍ਹੀ ਹੋਣਾ ਚਾਹੀਦਾ, ਲੋਕ ਹੋਣਾ ਚਾਹੀਦਾ। ਜਿਸ ਲੀਡਰ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਲੋਕ ਸਾਡਾ ਸਰਮਾਇਆ ਹੈ, ਲੋਕ ਹੀ ਸਾਡੀ ਪੂੰਜੀ ਆ, ਉਹ ਕਦੇ ਫੇਲ ਹੀ ਨਹੀਂ ਹੁੰਦਾ, ਕਦੇ ਡਰਦਾ ਹੀ ਨਹੀਂ, ਡੁੱਬਦਾ ਹੀ ਨਹੀਂ। ਇਸ ਲਈ ਇਹ ਸਾਡਾ ਸਰਮਾਇਆ, ਕੋਈ ਧੜਾ ਨਹੀਂ, ਕੋਈ ਗਰੁੱਪ ਨਹੀਂ। ਇੱਥੇ ਆਉਣ ਵਾਲੇ ਸਮੇਂ ਤੁਹਾਨੂੰ ਕੋਈ ਥਿਆਉਣਾ ਹੀ ਨਹੀਂ ਵਿਰੋਧੀ।
ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰ ਰਹੇ ਹੋ, ਜੇ ਆਪਾਂ ਗੱਲ ਕਰੀਏ ਤੁਸੀਂ ਸਰਕਾਰ ਦੀਆਂ ਨਾਕਾਮੀਆਂ ਗਿਣਾਈਆਂ, ਪਰ ਸਰਕਾਰ ਯੁੱਧ ਨਸ਼ੇ ਵਿਰੁੱਧ ਚਲਾ ਰਹੀ ਹੈ, ਲਗਾਤਾਰ ਹਰ ਪਿੰਡਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ, ਐਸਡੀਐਮ ਉੱਥੇ ਆਉਂਦੇ, ਐਸਐਚਓ ਆਉਂਦੇ ਆ। ਵਿਧਾਇਕ ਅੰਮ੍ਰਿਤਪਾਲ ਸਿੰਘ ਦਾ ਬਿਆਨ ਵੀ ਆ ਵੀ 31 ਮਈ ਤੱਕ ਜੇ ਨਸ਼ਾ ਬੰਦ ਨਹੀਂ ਹੁੰਦਾਗਾ, ਅਸੀਂ ਸੰਬੰਧਿਤ ਥਾਣੇ ਤੇ ਕਾਰਵਾਈ ਕਰਾਂਗੇ। ਕਿਵੇਂ ਵੇਖਦੇ ਹੋ ਬਿਆਨ ਨੂੰ?
3 ਸਾਲ ਲੱਗੇ ਤੁਹਾਨੂੰ ਐਮਐਲਏ ਸਾਹਿਬ ਇਹ ਗੱਲ ਦਾ ਨਾਅਰਾ ਦੇਣ ਨੂੰ ਕਿ ਯੁੱਧ ਨਸ਼ਿਆਂ ਵਿਰੁੱਧ ਨਾਅਰਾ ਹੀ ਦਿੱਤਾ, ਹਜੇ ਬੰਦ ਤਾਂ ਨਹੀਂ ਹੋਇਆ ਨਾ। ਮੈਂ ਲਿਸਟ ਦਿੰਦਾ ਤੁਹਾਨੂੰ ਜਿਹੜੇ ਚਿੱਟਾ ਵੇਚਦੇ ਆ। ਮੈਂ ਤਾਂ ਜਨਤਕ ਤੌਰ ਤੇ ਕਿਹਾ ਹੈ ਕਿ ਇੱਕ ਬੰਦੇ ਤੇ 19 ਪਰਚੇ ਨਸ਼ੇ ਦੇ ਆ। ਬਾਘੇ ਪੁਰਾਣੇ ਦਾ ਐਮਐਲਏ ਉਹਨੂੰ ਐਂ ਜੱਫੀਆਂ ਪਾ ਪਾ ਕੇ ਐਂ ਫੋਟੋਆਂ ਖਿਚਾ ਰਿਹਾ, ਇੱਕ ਨਹੀਂ ਕਈ ਫੋਟੋਆਂ ਆਈਆਂ। ਮਤਲਬ ਇਹ ਹੁਣ ਯੁੱਧ ਨਸ਼ਿਆਂ ਵਿਰੁੱਧ ਆ ਕਿ ਤੁਸੀਂ ਨਸ਼ਾ ਵੇਚਣ ਵਾਲਿਆਂ ਨੂੰ ਪ੍ਰਮੋਟ ਕਰਕੇ ਕਹਿ ਰਹੇ ਹੋ? ਤੁਸੀਂ ਥਾਣੇ ਵਾਲਿਆਂ ਤੇ ਕਿਵੇਂ ਕਾਰਵਾਈ ਕਰੋਗੇ? ਤੁਸੀਂ ਨਸ਼ੇੜੀਆਂ ਨਾਲ, ਨਸ਼ਾ ਵੇਚਣ ਵਾਲਿਆਂ ਨਾਲ ਖੜ੍ਹ ਕੇ ਫੋਟੋ ਖਿਚਾ ਰਹੇ ਹੋ, ਤੁਹਾਡੀਆਂ ਫੋਟੋ ਜਨਤਕ ਹੋ ਗਈਆਂ। ਇਹਦਾ ਮਤਲਬ ਜਿਹੜੇ ਹੋਰ ਛੋਟੇ-ਮੋਟੇ ਨਸ਼ਾ ਵੇਚਣ ਵਾਲੇ ਤਸਕਰ ਆ, ਤੁਸੀਂ ਉਹਨਾਂ ਨੂੰ ਸ਼ਹਿ ਦੇ ਰਹੇ ਹੋ ਕਿ ਆਹ ਦੇਖੋ 19 ਪਰਚਿਆਂ ਵਾਲੇ ਨੂੰ ਮੈਂ ਕੁਛ ਨਹੀਂ ਹੋਣ ਦਿੰਦਾ, ਛੁੱਟੀ ਮਨਜ਼ੂਰ ਕਰਾਤੀ ਯਾਰ ਉਹਦੀ। ਹੋਰ ਦੱਸੋ, ਮਤਲਬ ਕਿ ਉਹਨੇ ਆ ਕੇ ਇਹੋ ਜਿਹਾ ਕਿਹੜਾ ਕੰਮ ਸੀ ਜਿਹੜਾ ਪੈਂਡਿੰਗ ਪਿਆ ਸੀ ਉਹਦਾ ਨੇ ਬਾਹਰ ਕਰਨਾ ਆ ਕੇ? ਉਹਨੇ ਕੀ ਕਰਨਾ ਆ ਕੇ? ਹੋਰ ਨਸ਼ਾ ਵੇਚਣਾ। ਤੇ ਨਸ਼ੇ ਵੇਚਣ ਵਾਲਿਆਂ ਦੀਆਂ ਛੁੱਟੀਆਂ ਮਨਜ਼ੂਰ ਕਰਨ ਵਾਲੇ ਯਾਰ, ਕਰਾਉਣ ਵਾਲੇ ਐਸਐਸਪੀ ਨੂੰ ਕਹਿ ਕੇ, ਐਸਐਚਓ ਡੀਐਸਪੀ ਨੂੰ ਕਹਿ ਕੇ, ਤੇ ਉਹ ਬੰਦੇ ਨਸ਼ਾ ਬੰਦ ਕਰਾਉਣ ਦਾ, ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਦੇ ਰਹੇ ਆ। ਮਈ ਤੱਕ ਕਈ ਮਈਆਂ ਲੰਘ ਗਈਆਂ ਭਾਈ ਅੱਗੇ, ਕਈ ਮਈਆਂ ਲੰਘ ਗਈਆਂ। ਤੇਰੇ ਪਿੰਡ ਦੇ ਬੰਦਿਆਂ ਦੇ ਨਾਂ ਦੱਸ ਦੇਣਾ ਮੈਂ, ਆ ਜਾ, ਮੈਂ ਦਿੰਦਾ ਲਿਸਟ ਤੈਨੂੰ ਸੁਖਾਨੰਦ ਦੇ ਬੰਦਿਆਂ ਦੇ ਜਿਹੜੇ ਵੇਚਦੇ ਆ। ਕਰ ਕਾਰਵਾਈ। ਕਾਰਵਾਈ ਕਰਾਉਣੀ ਕੋਈ ਨਹੀਂ, ਉਹਨਾਂ ਨੂੰ ਬਚਾਉਣਾ ਹੈ। ਇਹ ਤਾਂ ਜਦੋਂ ਯਾਰ ਤੁਹਾਨੂੰ ਪੈਸੇ ਆਈ ਜਾਂਦੇ ਆ, ਓਏ ਐਂ ਲੋਕਾਂ ਦੇ ਪੁੱਤ ਮਾਰ ਕੇ ਪੈਸੇ ਨਾ ਇਕੱਠੇ ਕਰੋ। ਲੋਕਾਂ ਦੇ ਪੁੱਤ ਮਾਰ ਕੇ ਪੈਸੇ ਇਕੱਠੇ ਕੀਤੇ ਹੋਏ ਤੁਹਾਡੇ ਧੀਆਂ ਪੁੱਤਾਂ ਦੇ ਵਿੱਚੋਂ ਦੀ ਲੇਰਾਂ ਬਣ ਬਣ ਨਿਕਲਣਗੇ ਉਹ। ਸੱਚੇ ਮਨ ਨਾਲ ਸੇਵਾ ਕਰੋ ਲੋਕਾਂ ਦੇ, ਜੇ ਮਨ ਦੇ ਵਿੱਚ ਇੱਛਾ ਹੈਗੀ ਆ। ਹਾਂ, ਇਹਨਾਂ ਨੂੰ ਪਤਾ ਹੈ ਕਿ ਹੁਣ ਵਾਰੀ ਨਹੀਂ ਆਉਣੀ, ਕਿਸੇ ਨੇ ਪੁੱਛਣਾ ਨਹੀਂ, ਚੰਨੀ ਸਾਹਿਬ ਦੇ ਬਿਆਨ ਵਾਂਗੂ ਪਾਥੀਆਂ ਪੈਣਗੀਆਂ ਇਹਨਾਂ ਦੇ। ਇਹਨਾਂ ਨੂੰ ਪਤਾ ਹੈ ਕਿ ਪੈਸਾ ਹੀ ਇਕੱਠਾ ਕਰਨ ਲੱਗੇ ਹੋਏ, ਚਾਹੇ ਉਹ ਨਸ਼ੇ ਨਾਲ ਇਕੱਠਾ ਹੋ ਜਾਏ, ਚਾਹੇ ਹੋਰ ਤਰੀਕੇ ਦੀ ਕਰਪਸ਼ਨ ਹੋ ਜਾਏ, ਚਾਹੇ ਗ੍ਰਾਂਟਾਂ ਇਕੱਠੀਆਂ ਕਰ ਲੈਣ, ਚਾਹੇ ਲੋਕਾਂ ਦੀਆਂ ਜੇਬਾਂ ਕੱਟ ਲੈਣ, ਚਾਹੇ ਯੂਨੀਅਨ ਚੋਂ ਪੈਸਾ ਇਕੱਠਾ ਕਰ ਲੈਣ। ਆਹ ਕੰਮ ਤੇ ਉਤਰੇ ਹੋਏ ਨੇ ਸਾਰੇ ਐਮਐਲਏ ਇਹਨਾਂ ਦੇ। ਜਦੋਂ ਆਪਾਂ ਸਰਕਾਰ ਬਣੀ ਬਣੀ ਦੇਖਿਆ ਨਹੀਂ ਕਿਵੇਂ ਟਰੱਕ ਯੂਨੀਅਨ ਨੂੰ ਭੱਜ ਭੱਜ ਪੈ ਗਏ ਸੀ, ਕਿੰਨੇ ਰੌਲੇ ਪਏ ਸੀ, ਕਿੰਨੀ ਵੱਢ ਟੁੱਕ ਹੋਈ ਸੀ, ਉਹੀ ਕੰਮ ਹੋਣਾ। ਯੁੱਧ ਨਸ਼ਿਆਂ ਵਿਰੁੱਧ ਇੱਕ ਸਿਰਫ ਨਾਅਰਾ ਬਣ ਕੇ ਰਹਿ ਗਿਆ। ਇਹ ਸਿਰਫ ਜਿਹੜੇ ਨਵੇਂ ਬੱਚੇ ਜਿਨ੍ਹਾਂ ਨੂੰ ਕਹਿ ਸਕਦੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ, ਉਹ ਹਾਸੇ ਹਾਸੇ 'ਚ ਇਸ ਕੰਮ 'ਚ ਪੈ ਜਾਂਦੇ ਆ, ਉਹਨਾਂ ਨੂੰ ਫੜ ਫੜ ਕੇ ਪਰਚੇ ਕੀਤੇ ਜਾ ਰਹੇ ਆ। ਜਿਹੜੇ 19 19 ਪਰਚਿਆਂ ਵਾਲੇ ਆ, ਜਿਨ੍ਹਾਂ ਤੇ 19 19 FIR ਦਰਜ ਹੋਈਆਂ ਹੋਈਆਂ, ਤੇ ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹਨਾਂ ਨੂੰ ਫੋਟੋ ਖਿਚਾ ਰਹੇ ਐਮਐਲਏ ਸਾਹਿਬ। ਯੁੱਧ ਨਸ਼ਿਆਂ ਵਿਰੁੱਧ ਤਾਂ ਫੂਕ ਨਿਕਲੀ ਪਈ ਆ, ਜਿਵੇਂ ਸਿੱਖਿਆ ਕ੍ਰਾਂਤੀ ਦੀ ਫੂਕ ਕੱਢੀ ਇਹਨਾਂ ਨੇ। ਸਿੱਖਿਆ ਕ੍ਰਾਂਤੀ ਕੀ ਹੈ?
ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਥੋੜ੍ਹੀ ਆ ਵੀ ਕੰਧ ਨੂੰ ਰੰਗ ਕਰਤਾ ਤੇ ਉਹਦੇ ਨਾਲ ਵਿਦਿਆਰਥੀ ਪੜ੍ਹ ਜੂਗਾ। ਕੱਚੀਆਂ ਇੱਟਾਂ ਲਾ ਕੇ, ਪੁਰਾਣੀਆਂ ਚੱਕ ਕੇ ਕੰਧ ਕੱਢ ਦੋ, ਉੱਤੇ ਰੰਗ ਕਰ ਦੋ ਪਲਸਤਰ ਕਰਕੇ, ਤੇ ਉਹਦੇ ਨਾਲ ਬੱਚੇ ਪੜ੍ਹ ਜਾਣਗੇ। ਪੜ੍ਹਾ ਤੁਸੀਂ ਕੀ ਰਹੇ ਹੋ? ਤੁਸੀਂ ਸਾਵਰਕਰ ਨੂੰ ਹੀਰੋ ਬਣਾ ਕੇ ਪੜ੍ਹਾ ਰਹੇ ਹੋ, ਜਿਹੜਾ ਅੰਗਰੇਜ਼ਾਂ ਦਾ ਪਿੱਠੂ ਰਿਹਾ ਹੈ। RSS ਦਾ ਵਰਕਰ ਸੀ ਉਹ, ਅੰਗਰੇਜ਼ਾਂ ਦਾ ਪਿੱਠੂ ਸੀ, ਕਾਲੇ ਪਾਣੀ ਦੀ ਉਹਨੂੰ ਸਜ਼ਾ ਹੋਈ ਸੀ। ਉੱਥੋਂ ਬੈਠੇ ਨੂੰ ਚਿੱਠੀਆਂ ਲਿਖੀਆਂ ਸਰਕਾਰ ਨੂੰ, ਅੰਗਰੇਜ਼ਾਂ ਨੂੰ, ਕਿ ਮੈਂ ਤੁਹਾਡਾ ਵਾਅਦਾ ਗਵਾਹ ਬਣ ਜਾਂਦਾ। ਤੁਸੀਂ ਤਾਂ ਉਹਨਾਂ ਦੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਲਾਗੂ ਕਰ ਰਹੇ ਹੋ। ਝਾੜੂ ਵਾਲਿਓ, ਕਿਸੇ 'ਚ ਹਿੰਮਤ ਹੈ? ਹਜੇ ਤਾਂ ਇਹਨਾਂ ਨੇ ਸਾਡੇ ਸੂਰਮਿਆਂ ਯੋਧਿਆਂ ਦੇ ਚੈਪਟਰ ਕੱਢੇ ਆ ਕਿਤਾਬਾਂ 'ਚੋਂ, ਹਜੇ ਬਾਬੇ ਨਾਨਕ ਦਾ ਚੈਪਟਰ ਵੀ ਕੱਢਣਾ। ਤੁਸੀਂ ਇੱਕ ਗੱਲ ਸਮਝੋ, ਸਾਨੂੰ ਇੱਕ ਤਰੀਕੇ ਇਹ ਤਾਂ ਯਾਦ ਹੈ ਨਾ ਕਿ 1469 ਤੇ 539 ਗੁਰੂ ਬਾਬੇ ਦਾ ਪ੍ਰਕਾਸ਼ ਗੁਰਪੁਰਬ ਤੇ ਜੋਤੀ ਜੋਤ ਸਮਾਉਣਾ ਯਾਦ ਆ ਨਾ?
ਦਿਹਾੜਾ ਤੇ ਜੋਤੀ ਦਾ।
ਕਿਉਂ ਯਾਦ ਆ? ਕਿਉਂਕਿ ਅਸੀਂ ਗੁਰੂ ਸਾਹਿਬ ਦਾ ਲੇਖ ਕਿਤਾਬਾਂ 'ਚ ਪੜ੍ਹਿਆ ਸਕੂਲ ਵੇਲੇ, ਤੇ ਜਦੋਂ ਇਹ ਅਸੀਂ ਕਿਤਾਬਾਂ 'ਚੋਂ ਕੱਢਤਾ, ਜਿਹੜਾ ਕਿ ਮੋਦੀ ਦੇ ਇਸ਼ਾਰੇ ਤੇ, ਅਮਿਤ ਸ਼ਾਹ ਦੇ ਇਸ਼ਾਰੇ ਤੇ, ਭਗਵੰਤ ਮਾਨ ਤੇ ਉਹਦੀ ਜੁੰਡਲੀ ਚੋਰਾਂ ਦੀ ਇਹ ਕੱਢ ਰਹੀ ਆ, ਕੋਈ ਨਹੀਂ ਬੋਲ ਰਿਹਾ। ਆਉਣ ਵਾਲੀਆਂ ਪੀੜ੍ਹੀਆਂ ਮਾਫ ਨਹੀਂ ਕਰਨਗੀਆਂ ਭਾਈ ਤੁਹਾਨੂੰ। ਹਿੱਕਾਂ ਡਾਹ ਕੇ ਲੜਨ ਦਾ ਜਜ਼ਬਾ ਰੱਖੋ, ਗਲਤ ਨੂੰ ਗਲਤ ਕਹਿਣ ਦਾ ਜਜ਼ਬਾ ਰੱਖੋ। ਇਨਸਾਨ ਉਹ ਸਹੀ ਆ ਜਿਹੜਾ ਗਲਤ ਨੂੰ ਗਲਤ ਕਹਿੰਦਾ, ਸਹੀ ਨੂੰ ਸਹੀ ਕਹਿੰਦਾ। ਮੈਂ ਦੂਜੀ ਪਾਰਟੀ ਦਾ MLA Kunwar Vijay Pratap ਝਾੜੂ ਵਾਲਾ ਦਾ, ਮੈਂ ਇਹਦੀ ਸਿਫਤ ਕਰ ਰਿਹਾ ਨਾ, ਮੈਂ ਕਹਿ ਰਿਹਾ ਨਾ ਕਿ ਉਹ ਚੰਗਾ ਹੈ, ਉਹ ਗੁਰੂ ਸਾਹਿਬ ਦੀ ਬੇਅਦਬੀ ਲਈ ਲੜ ਰਿਹਾ। ਇਹ ਤਾਂ ਨਹੀਂ ਕਿ ਉਹ ਕਾਂਗਰਸੀ ਆ ਜਾਂ ਅਕਾਲੀ ਆ ਜਾਂ ਕਿਸੇ ਹੋਰ। ਮੈਂ ਜਿਹੜਾ ਵਿਰੋਧੀ, ਮੈਂ ਤਾਂ ਉਹਦੀ ਵੀ ਸਿਫਤ ਕਰੂੰ ਜੇ ਕੋਈ ਚੰਗਾ ਕੰਮ ਕਰੂ। ਚੰਗੇ ਬਣੋ, ਚੰਗੇ ਕੰਮ ਕਰੋ। ਮੌਕਾ ਦਿੱਤਾ ਰੱਬ ਨੇ, ਇਹ ਮੌਕੇ ਦੁਬਾਰਾ ਨਹੀਂ ਮਿਲਣੇ ਤੁਹਾਨੂੰ।
ਬਰਾੜ ਸਾਹਿਬ, ਦੋ ਆਖਰੀ ਸਵਾਲ ਆ। ਲੁਧਿਆਣਾ ਇਲੈਕਸ਼ਨ ਆਇਆ, ਜਾਓਗੇ? ਕਿਹਦੀ ਸਪੋਰਟ ਕਰਦੇ ਹੋ?
ਨਹੀਂ, ਮੇਰਾ ਕੋਈ ਵਿਚਾਰ ਨਹੀਂ ਹੈ ਉੱਥੇ ਜਾਣ ਦਾ ਹਲੇ। ਮੇਰਾ ਉੱਥੇ ਕੀ, ਮੈਂ ਕਿਹੜਾ ਕੋਈ ਬੰਦਾ ਖੜਾ ਕੀਤਾ।
ਇੱਕ ਦੂਸਰੀ ਗੱਲ ਆ, ਲਗਭਗ 24,000 ਕਿੱਲਾ ਜਿਹੜਾ ਗਲਾਡਾ ਦਾ ਅਕਵਾਇਰ ਕਰ ਰਹੀ ਆ ਉੱਥੋਂ ਉਜਾੜਨ ਦੀ ਜਿਹੜੀ ਤਿਆਰੀ ਕਰ ਰਹੀ ਆ ਪੰਜਾਬ ਸਰਕਾਰ, ਉਹ ਤੁਹਾਡੀ ਕੀ ਪ੍ਰਤੀਕਿਰਿਆ?
ਬਿਲਕੁਲ ਉੱਥੇ ਨਾਲ ਖੜੇ ਕਿਸਾਨਾਂ ਦੇ, ਪਹਿਲਾਂ ਵੀ ਗਏ ਸੀਗੇ, ਹੁਣ ਵੀ ਜਾਵਾਂਗੇ, ਉਹਨਾਂ ਦਾ ਨਾਲ ਡਟ ਕੇ ਸਾਥ ਦੇਵਾਂਗੇ। ਲੋਕਾਂ ਦੀ ਲੜਾਈ ਲੜਨ ਵਾਸਤੇ ਤਾਂ ਅਸੀਂ ਇਸ ਸਿਆਸਤ ਖਿੱਤੇ ਦੇ ਵਿੱਚ ਆਏ ਆ ਨਾ। ਇਸ ਖੇਤਰ 'ਚ ਆਉਣ ਦਾ ਸਾਡਾ ਮਕਸਦ ਕੀ ਆ? ਲੋਕਾਂ ਦੀ, ਦੱਬੇ ਕੁਚਲੇ ਲੋਕਾਂ ਦੀ ਲੜਾਈ, ਲੋੜਵੰਦਾਂ ਦਾ ਸਾਥ ਦੇਣਾ। ਇਹੀ ਸਾਨੂੰ ਗੁਰੂ ਬਾਬੇ ਨੇ ਸਭ ਕੁਝ ਸਿਖਾਇਆ ਹੈ, ਇਹੀ ਉਹਨੇ ਗੁਰਬਾਣੀ ਰਾਹੀਂ ਸਾਨੂੰ ਸੁਨੇਹਾ ਦਿੱਤਾ ਹੈ ਕਿ ਨੀਵਿਆਂ ਨੂੰ ਉੱਚਾ ਚੱਕਣਾ, ਲੋੜਵੰਦਾਂ ਦੀ ਸਹਾਇਤਾ ਕਰਨੀ। ਖੜਾਂਗੇ ਕਿਸਾਨਾਂ ਨਾਲ। ਸੋ ਇਸ ਦੇਖੋ, ਕਿਸਾਨ ਅੰਦੋਲਨ ਹੋਇਆ, ਕਮਲਜੀਤ ਸਿੰਘ ਬਰਾੜ ਤੁਹਾਨੂੰ ਨਜ਼ਰ ਆਇਆ ਨਾ ਉੱਥੇ ਦਿੱਲੀ, ਲਗਾਤਾਰ ਬੈਠੇ ਨਾ ਪਹਿਲੇ ਦਿਨ ਤੋਂ। ਨਵਰੀਤ ਸਿੰਘ ਡਿਬਡਿਬਾ ਦੇ ਗੋਲੀ ਵੱਜੀ, ਕਮਲਜੀਤ ਸਿੰਘ ਬਰਾੜ ਉੱਤਰਾਖੰਡ ਦੇ ਵਿੱਚ ਉਹਦੇ ਭੋਗ ਤੇ ਨਜ਼ਰ ਆਇਆ ਨਾ। ਲਖੀਮਪੁਰ ਖੀਰੀ ਦੇ ਵਿੱਚ ਭਾਜਪਾ ਦੇ ਮੰਤਰੀ ਦੇ ਮੁੰਡੇ ਨੇ ਕਿਸਾਨਾਂ ਆਗੂਆਂ ਤੇ ਗੱਡੀਆਂ ਚੜ੍ਹਾਤੀਆਂ, ਕਮਲਜੀਤ ਸਿੰਘ ਬਰਾੜ ਉਹਨਾਂ ਦੇ ਦੁੱਖ ਦੇ ਵਿੱਚ ਭੋਗ ਤੇ, ਜਦ ਕਿ ਉਹਨਾਂ ਦੇ ਅੰਤਮ ਅਰਦਾਸ ਵਿੱਚ ਸਿਵਾਏ ਪ੍ਰਿਯੰਕਾ ਗਾਂਧੀ ਤੋਂ ਕਿਸੇ ਹੋਰ ਸਿਆਸੀ ਜਮਾਤ ਦਾ ਬੰਦਾ ਹੀ ਨਹੀਂ ਗਿਆ ਉੱਥੇ, ਨਾ ਪੰਜਾਬ ਤੋਂ ਗਿਆ ਨਾ ਮੁਲਕ ਤੋਂ ਗਿਆ ਕੋਈ। ਭਾਜਪਾ ਵਾਲਿਆਂ ਦਾ ਜਾਣਾ ਕੀ ਸੀ, ਇਹਨਾਂ ਨੇ ਤਾਂ ਮਾਰੇ ਸੀ ਉਹ ਕਿਸਾਨ। ਕਮਲਜੀਤ ਸਿੰਘ ਨਜ਼ਰ ਆਇਆ ਨਾ ਉੱਥੇ ਤੁਹਾਨੂੰ। ਸੋ ਇਹ ਤਾਂ ਸਾਡਾ ਕੰਮ ਆ, ਸਾਨੂੰ ਸੇਵਾ ਇਹ ਪ੍ਰਮਾਤਮਾ ਵੱਲੋਂ ਬਖਸ਼ੀ ਹੈ, ਚਾਹੇ ਸਾਡੀ ਆਪ ਦੀ ਸਰਕਾਰ ਕਿਉਂ ਨਾ ਹੋਵੇ। ਅਸੀਂ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲੇ ਜਦੋਂ ਬੇਅਦਬੀ ਦਾ ਇਨਸਾਫ ਨਹੀਂ ਸੀ ਦਿੰਦਾ। ਇਹ ਤਾਂ ਸਾਡੇ ਅੰਦਰ ਖੂਨ ਦੇ ਵਿੱਚ ਆ। ਲੋਕਾਂ ਦੀ ਲੜਾਈ ਲੜਨ ਦਾ ਜਿਹੜਾ ਵਿਰਾਸਤ ਸਾਨੂੰ ਸਾਡੇ ਦਾਦਿਆਂ ਨੇ, ਸਾਡੇ ਪੜਦਾਦਿਆਂ ਨੇ ਦਿੱਤੀ ਆ, ਉਹਨੂੰ ਹੀ ਅੱਗੇ ਲੈ ਕੇ ਜਾ ਰਹੇ ਹਾਂ। ਲੜਾਂਗੇ, ਡਟ ਕੇ ਲੜਾਂਗੇ ਲੜਾਈ ਲੋਕਾਂ ਦੀ, ਪਿੱਛੇ ਨਹੀਂ ਹਟਾਂਗੇ।
ਬਹੁਤ ਬਹੁਤ ਧੰਨਵਾਦ ਕਮਲਜੀਤ ਸਿੰਘ ਬਰਾੜ। ਬਰਾੜ ਸਾਹਿਬ ਸਾਡੇ ਨਾਲ ਸੀਗੇ ਕਮਲਜੀਤ ਸਿੰਘ ਬਰਾੜ, ਜਿਨ੍ਹਾਂ ਨੇ ਅੱਜ ਯੁੱਧ ਨਸ਼ੇ ਵਿਰੁੱਧ ਜਿਹੜੀ ਗੱਲਬਾਤ ਕੀਤੀ ਆ, ਜਿਹਦੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਕਿ ਡਰਾਮਾ ਹੀ ਉਹਨਾਂ ਨੇ ਸਾਬਤ ਕੀਤਾ। ਦੂਸਰੀ ਗੱਲ, ਉਹਨਾਂ ਨੇ ਇੱਕ ਹਲਕੇ ਦੇ ਸਾਬਕਾ ਸਰਪੰਚ ਦਾ ਵੀ ਨਾਂ ਲਿਆ, ਜਿਨ੍ਹਾਂ ਨੇ ਕਿਹਾ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਜੱਫੀਆਂ ਪਾਉਂਦੇ ਜਿਹੜੇ ਉਹ ਨਜ਼ਰ ਆ ਰਹੇ ਨੇ। ਹੋਰ ਵੀ ਜਿਹੜੀਆਂ ਗੱਲਾਂ ਬਾਤ ਕੀਤੀਆਂ ਕਮਲਜੀਤ ਸਿੰਘ ਬਰਾੜ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਦਾ ਦੌਰ ਆ ਇਦਾਂ ਚੱਲੂਗਾ ਜਾਂ ਕਮਲਜੀਤ ਸਿੰਘ ਬਰਾੜ ਪਾਰਟੀ ਜੁਆਇਨ ਕਰਦੇ ਨੇ ਜਾਂ ਉਹਦਾ ਵੱਖਰਾ ਹੀ ਰੂਪ ਅਖਤਿਆਰ ਕਰਦੇ ਨੇ, ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਰਾਜੇਆਣਾ।